Parvasi news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ। ਕੈਨੇਡਾ ਵਿੱਚ ਕਪਿਲ ਸ਼ਰਮਾ ਦੇ ਕੈਫੇ ਉੱਤੇ ਮੁੜ ਹੋਈ ਫਾਇਰਿੰਗ, ਲਾਰੈਂਸ ਤੇ ਗੋਲਡੀ ਗੈਂਗ ਨੇ ਲਈ ਜ਼ਿੰਮੇਵਾਰੀ। ਸੀ ਐਸ I S ਸੁਰੱਖਿਆ ਸਕਰੀਨਿੰਗਾਂ ਦੇ ਵਿੱਚ ਵਾਧਾ, ਪੰਜ ਲੱਖ ਅਠੱਤੀ ਹਜ਼ਾਰ ਤੋਂ ਵੱਧ ਸਕਰੀਨਿੰਗ ਬੇਨਤੀਆਂ ਹੋਈਆਂ ਪ੍ਰਾਪਤ। ਪੀਐਮ ਕਾਰਨੀ ਦੀ ਮੈਟਿਸ ਨੇਤਾਵਾਂ ਦੇ ਨਾਲ ਮੁਲਾਕਾਤ, ਅਮਰੀਕਾ ਦੇ ਨਾਲ ਵਧਦੇ ਅਸਥਿਰ ਵਪਾਰਕ ਸੰਬੰਧਾਂ ਤੇ ਕੀਤੀ ਗੱਲ। ਕੈਨੇਡੀਅਨ ਜੰਗਲੀ ਅੱਗਾਂ ਦੇ ਧੂੰਏਂ ਦਾ ਕੋਹਰਾਮ, ਮਾਹਰਾਂ ਨੇ ਜਲਵਾਯੂ ਪਰਿਵਰਤਨ ਕਾਰਨ ਦਿੱਤੀ ਚੇਤਾਵਨੀ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਮਸ਼ਹੂਰ ਕਾਮੇਡੀਅਨ ਕਪਿਲ ਸ਼ਰਮਾ ਦੇ ਕੈਨੇਡਾ ਸਰੀ ਸ਼ਹਿਰ ਦੇ ਵਿੱਚ ਸਥਿਤ ਕੈਫੇ ਉੱਤੇ ਇੱਕ ਵਾਰ ਫੇਰ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਹੈ। ਇਹ ਦੂਜੀ ਵਾਰ ਹੈ ਜਦੋਂ ਉਹਨਾਂ ਦੇ ਕੈਫੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਸ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਲੋਕ ਕਾਰ ਦੇ ਵਿੱਚ ਬੈਠੇ ਕੈਫੇ ਦੇ ਵੱਲ ਗੋਲੀਬਾਰੀ ਕਰਦੇ ਦਿਖਾਈ ਦੇ ਰਹੇ ਨੇ। ਇਸ ਦੌਰਾਨ ਗੋਲਡੀ ਢਿੱਲੋਂ ਦੇ ਨਾਮ ਦੇ ਇੱਕ ਗੈਂਗਸਟਰ ਨੇ ਇਸ ਗੋਲੀਬਾਰੀ ਦੀ ਜ਼ਿੰਮੇਵਾਰੀ ਲਈ ਹੈ। ਉਸਨੇ ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਦਾਅਵਾ ਕੀਤਾ ਹੈ ਕਿ ਇਹ ਹਮਲਾ ਉਸਦੇ ਗੈਂਗ ਨੇ ਹੀ ਕੀਤਾ ਹੈ। ਹਾਲਾਂਕਿ ਹੁਣ ਤੱਕ ਗੋਲੀਬਾਰੀ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਆਈ। ਸਥਾਨਕ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਘਟਨਾ ਉੱਤੇ ਕਪਿਲ ਸ਼ਰਮਾ ਦੇ ਵੱਲੋਂ ਹੁਣ ਤੱਕ ਕੋਈ ਅਧਿਕਾਰਤ ਪ੍ਰਤੀਕਿਰਿਆ ਵੀ ਨਹੀਂ ਆਈ। ਤੁਹਾਨੂੰ ਦੱਸ ਦਈਏ ਕਿ ਗੋਲਡੀ ਢਿੱਲੋਂ ਆਪਣੇ ਆਪ ਨੂੰ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਦੱਸਦਾ ਹੈ। ਗੋਲਡੀ ਨੇ ਇੱਕ ਆਨਲਾਈਨ ਪੋਸਟ ਵਿੱਚ ਲਿਖਿਆ ਕਿ ਸਾਰੇ ਭਰਾਵਾਂ ਨੂੰ ਰਾਮ ਰਾਮ। ਗੋਲਡੀ ਢਿੱਲੋਂ ਅਤੇ ਲਾਰੈਂਸ ਬਿਸ਼ਨੋਈ ਗੈਂਗ ਅੱਜ ਸਰੀ ਦੇ ਵਿੱਚ ਕਪਿਲ ਸ਼ਰਮਾ ਦੇ ਕੈਪਸ ਕੈਫੇ ਵਿੱਚ ਹੋਈ ਗੋਲੀਬਾਰੀ ਦੀ ਜ਼ਿੰਮੇਵਾਰੀ ਲੈਂਦੇ ਨੇ। ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਕਾਰ ਦੇ ਵਿੱਚ ਬੈਠੇ ਕੁਝ ਲੋਕ ਕੈਫੇ ਦੇ ਵੱਲ ਫਾਇਰਿੰਗ ਕਰਦੇ ਵੀ ਦਿਖਾਈ ਦਿੰਦੇ ਨੇ। ਇਹ ਵੀਡੀਓ ਨੌਂ ਸਕਿੰਟ ਦੀ ਹੈ, ਜਿਸ ਦੇ ਵਿੱਚ ਬਾਰਾਂ ਤੋਂ ਵੱਧ ਰਾਊਂਡ ਫਾਇਰ ਕੀਤੇ ਗਏ ਨੇ। ਸਥਾਨਕ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗੋਲਡੀ ਢਿੱਲੋਂ ਖੁਦ ਨੂੰ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਹੈ। ਹਾਲਾਂਕਿ ਦੂਜਾ ਹਮਲਾ ਸੁਰੱਖਿਆ ਅਤੇ ਏਕਤਾ ਦਾ ਸੰਦੇਸ਼ ਫੈਲਾਉਣ ਦੀ ਕੋਸ਼ਿਸ਼ ਵਿੱਚ ਸਰੀ ਦੀ ਮੇਅਰ ਬ੍ਰੈਂਡਾ ਲੋਕ ਅਤੇ ਪੁਲਿਸ ਸੇਵਾ ਦੇ ਮੈਂਬਰਾਂ ਦੇ ਲਈ ਕੈਪਸ ਕੈਫੇ ਵਿਖੇ ਇੱਕ ਕਮਿਊਨਿਟੀ ਦੁਪਹਿਰ ਦੇ ਖਾਣੇ ਦਾ ਆਯੋਜਨ ਦੇ ਕੁਝ ਦਿਨ ਬਾਅਦ ਆਇਆ ਹੈ। ਦੁਪਹਿਰ ਦੇ ਖਾਣੇ ਦੇ ਪ੍ਰੋਗਰਾਮ ਦੀ ਇੱਕ ਝਲਕ ਇੰਸਟਾਗ੍ਰਾਮ ਉੱਤੇ ਸਾਂਝੀ ਕੀਤੀ ਗਈ, ਜਿੱਥੇ ਕਪਿਲ ਸ਼ਰਮਾ ਨੇ ਉਹਨਾਂ ਦੇ ਪਿਆਰ ਅਤੇ ਸਮਰਥਨ ਦੇ ਲਈ ਉਹਨਾਂ ਦਾ ਧੰਨਵਾਦ ਵੀ ਕੀਤਾ ਸੀ ਅਤੇ ਕਿਹਾ ਸੀ ਕਿ ਅਸੀਂ ਇਕਜੁੱਟ ਹੋ ਕੇ ਹਿੰਸਾ ਦੇ ਵਿਰੁੱਧ ਖੜੇ ਹਾਂ, ਅਸੀਂ ਸੱਚਮੁੱਚ ਧੰਨਵਾਦੀ ਹਾਂ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਪਿਛਲੇ ਮਹੀਨੇ ਦਸ ਜੁਲਾਈ ਨੂੰ ਕਪਿਲ ਸ਼ਰਮਾ ਦੇ ਕੈਪਸ ਕੈਫੇ ਉੱਤੇ ਗੋਲੀਬਾਰੀ ਹੋਈ ਸੀ। ਇਸ ਦੀ ਵੀਡੀਓ ਵੀ ਸਾਹਮਣੇ ਆਈ ਸੀ ਤੇ ਹਮਲਾਵਰਾਂ ਨੇ ਕਾਰ ਦੇ ਵਿੱਚੋਂ ਪਿਸਤੌਲ ਕੱਢ ਕੇ ਦਸ ਤੋਂ ਬਾਰਾਂ ਗੋਲੀਆਂ ਚਲਾਈਆਂ ਸੀ। ਪਿਛਲੀ ਵਾਰ ਹਰਜੀਤ ਸਿੰਘ ਲਾਡੀ ਨੇ ਇਸ ਦੀ ਜ਼ਿੰਮੇਵਾਰੀ ਲਈ ਹੈ ਤੇ ਹਰਜੀਤ ਸਿੰਘ ਰਾਸ਼ਟਰੀ ਜਾਂਚ ਏਜੰਸੀ ਦੇ ਵਿੱਚ ਮੋਸਟ ਵਾਂਟਡ ਅੱਤਵਾਦੀਆਂ ਦੀ ਲਿਸਟ ਵਿੱਚ ਸ਼ਾਮਲ ਹੈ ਅਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਜੁੜਿਆ ਹੋਇਆ ਹੈ। ਕੈਨੇਡੀਅਨ ਸੁਰੱਖਿਆ ਖੁਫੀਆ ਸੇਵਾ ਦਾ ਕਹਿਣਾ ਹੈ ਕਿ ਉਹ ਇਮੀਗ੍ਰੇਸ਼ਨ ਸੁਰੱਖਿਆ ਸਕਰੀਨਿੰਗ ਬੇਨਤੀਆਂ ਦੀ ਵੱਧ ਰਹੀ ਗਿਣਤੀ ਦੇ ਨਾਲ ਨਜਿੱਠ ਰਿਹਾ ਹੈ ਅਤੇ ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਮੁਵੱਕਲ ਇਸ ਨਤੀਜੇ ਦੇ ਵਜੋਂ ਲੰਬੀ ਦੇਰੀ ਦਾ ਸਾਹਮਣਾ ਕਰ ਰਹੇ ਨੇ। ਖੁਫੀਆ ਏਜੰਸੀ ਨੇ ਆਪਣੀ ਤਾਜ਼ਾ ਸਾਲਾਨਾ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਉਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਇਮੀਗ੍ਰੇਸ਼ਨ ਅਤੇ ਸਰਹੱਦੀ ਅਧਿਕਾਰੀਆਂ ਤੋਂ ਪੰਜ ਲੱਖ ਅਠੱਤੀ ਹਜ਼ਾਰ ਤੋਂ ਵੱਧ ਸਕਰੀਨਿੰਗ ਬੇਨਤੀਆਂ ਪ੍ਰਾਪਤ ਹੋਈਆਂ ਨੇ। ਏਜੰਸੀ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਬੇਨਤੀਆਂ 'ਚ ਮਹੱਤਵਪੂਰਨ ਵਾਧਾ ਦੇਖਣ ਨੂੰ ਮਿਲਿਆ ਹੈ, ਜਦੋਂ ਇਸ ਨੂੰ ਚਾਰ ਲੱਖ ਤਰਾਨਵੇਂ ਹਜ਼ਾਰ ਦੋ ਸੌ ਤੋਂ ਵੱਧ ਬੇਨਤੀਆਂ ਪ੍ਰਾਪਤ ਹੋਈਆਂ। ਇਸ ਤੋਂ ਪਹਿਲਾਂ ਸੀ ਐਸ I S ਨੂੰ ਪਿਛਲੇ ਪੰਜ ਸਾਲਾਂ ਦੇ ਵਿੱਚ ਸਾਲਾਨਾ ਲਗਭਗ ਤਿੰਨ ਲੱਖ ਸੁਰੱਖਿਆ ਸਕਰੀਨਿੰਗ ਬੇਨਤੀਆਂ ਪ੍ਰਾਪਤ ਹੋਈਆਂ ਨੇ। C S I S ਦੀ ਇੱਕ ਤਾਜ਼ਾ ਰਿਪੋਰਟ ਕਹਿੰਦੀ ਹੈ ਕਿ ਸੁਰੱਖਿਆ ਜਾਂਚ ਦੀ ਉਡੀਕ ਵਿੱਚ ਅਰਜ਼ੀਆਂ ਦੀ ਇੱਕ ਵੱਡੀ ਗਿਣਤੀ ਹਜੇ ਵੀ ਹੈ। ਖੁਫੀਆ ਏਜੰਸੀ ਉਹਨਾਂ ਨੂੰ ਪੂਰਾ ਕਰਨ ਦੇ ਲਈ ਲੋੜੀਂਦਾ ਸਮਾਂ ਲਵੇਗੀ। ਸਕਰੀਨਿੰਗ ਬੇਨਤੀਆਂ ਦੇ ਵਿੱਚ ਵਾਧਾ ਕੁਝ ਹੱਦ ਤੱਕ ਕੈਨੇਡਾ ਆਉਣ ਵਾਲੇ ਸ਼ਰਨ ਮੰਗਣ ਵਾਲਿਆਂ ਦੇ ਲਈ ਗਿਣਤੀ ਵਿੱਚ ਵਾਧੇ ਕਾਰਨ ਹੋ ਰਿਹਾ ਹੈ, ਜਿਨ੍ਹਾਂ ਸਾਰਿਆਂ ਦੀ ਸਕਰੀਨਿੰਗ ਹੋਣੀ ਲਾਜ਼ਮੀ ਹੈ। ਇਮੀਗ੍ਰੇਸ਼ਨ ਅਤੇ ਸਰਹੱਦੀ ਅਧਿਕਾਰੀ C S I S ਨੂੰ ਵੀਜ਼ਾ ਦਾ ਨਾਗਰਿਕਤਾ ਅਰਜ਼ੀ ਦੇ ਹਿੱਸੇ ਵਜੋਂ ਸੁਰੱਖਿਆ ਜਾਂਚ ਕਰਨ ਦੇ ਲਈ ਕਹਿ ਸਕਦੇ ਨੇ। ਸੰਘੀ ਇਮੀਗ੍ਰੇਸ਼ਨ ਵਿਭਾਗ ਇਸ ਜਾਂਚ ਦੇ ਆਧਾਰ ਤੇ ਦਾਖਲੇ ਬਾਰੇ ਅੰਤਿਮ ਫੈਸਲਾ ਲੈਂਦਾ ਹੈ। B C ਅਤੇ ਓਨਟਾਰੀਓ ਦੇ ਇਮੀਗ੍ਰੇਸ਼ਨ ਵਕੀਲਾਂ ਨੇ ਕੈਨੇਡੀਅਨ ਪ੍ਰੈਸ ਨੂੰ ਦੱਸਿਆ ਕਿ ਉਹਨਾਂ ਦੇ ਜ਼ਿਆਦਾਤਰ ਮੁਵੱਕਲਾਂ ਨੂੰ ਸੁਰੱਖਿਆ ਜਾਂਚ ਕਰਨ ਲੰਬੀ ਦੇਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਅਤੇ ਕੋਈ ਵੀ ਇਸ ਦਾ ਕਾਰਨ ਨਹੀਂ ਦੱਸ ਰਿਹਾ। ਟੋਰਾਂਟੋ ਅਦਾਲਤੀ ਇਮੀਗ੍ਰੇਸ਼ਨ ਵਕੀਲ ਐਡਰੀਅਨ ਸਮਿਥ ਨੇ ਕਿਹਾ ਕਿ ਸਰਕਾਰ ਤੋਂ ਸਾਨੂੰ ਜਿਸ ਤਰ੍ਹਾਂ ਦਾ ਆਮ ਇਨਕਾਰ ਮਿਲਦਾ ਹੈ, ਉਹ ਹੈ ਕਿ ਤੀਜੀ ਧਿਰ ਦੇ ਪਿਛੋਕੜ ਦੀ ਜਾਂਚ ਕਰਨ ਦੀ ਜ਼ਰੂਰਤ ਹੁੰਦੀ ਹੈ ਅਤੇ ਇਹਨਾਂ ਨੂੰ ਪੂਰਾ ਕਰਨ ਦੇ ਵਿੱਚ ਸਮਾਂ ਲੱਗਦਾ ਹੈ, ਜਿਸ ਨੂੰ ਅਸੀਂ ਸਮਝਦੇ ਹਾਂ। ਪਰ ਸਾਡਾ ਮੁੱਦਾ ਇਹ ਹੈ ਕਿ ਅਸੀਂ ਇਹ ਨਹੀਂ ਦੇਖ ਰਹੇ ਕਿ ਸਰਕਾਰ ਦੇਰੀ ਨੂੰ ਜਾਇਜ਼ ਠਹਿਰਾਉਣ ਦੇ ਲਈ ਕੀ ਕਾਰਵਾਈ ਕਰ ਰਹੀ ਹੈ। C S I C ਦੇ ਬੁਲਾਰੇ ਮੈਗਾਲੀ ਹੈਬਰਟ ਨੇ ਇੱਕ ਈਮੇਲ ਦੇ ਵਿੱਚ ਕਿਹਾ ਕਿ ਸਕਰੀਨਿੰਗ ਪ੍ਰੋਗਰਾਮ ਕੈਨੇਡਾ ਦੀ ਰਾਸ਼ਟਰੀ ਸੁਰੱਖਿਆ ਦਾ ਇੱਕ ਮਹੱਤਵਪੂਰਨ ਕੋਸ ਹੈ। ਹੋਬਰਟ ਨੇ ਕਿਹਾ ਕਿ C S I C screening ਐਪਲੀਕੇਸ਼ਨਾਂ ਦੀ ਵੱਡੀ ਮਾਤਰਾ ਦਾ ਮੁਲਾਂਕਣ ਕਰਨ ਦੇ ਲਈ ਮਿਹਨਤ ਦੇ ਨਾਲ ਕੰਮ ਕਰ ਰਿਹਾ ਹੈ। ਹੇਬਰਟ ਨੇ ਕਿਹਾ ਕਿ C S I S ਅਤੇ ਇਸ ਦੇ ਸੁਰੱਖਿਆ ਜਾਂਚ ਭਾਈਵਾਲ C S I S act ਦੇ ਸੁਰੱਖਿਆ ਜਾਂਚ ਆਦੇਸ਼ ਦੇ ਅਨੁਸਾਰ ਹਰੇਕ ਫਾਈਲ ਨੂੰ ਗੰਭੀਰਤਾ ਦੇ ਨਾਲ ਪ੍ਰਕਿਰਿਆ ਕਰਨ ਅਤੇ ਕੈਨੇਡਾ ਅਤੇ ਇਸ ਦੇ ਨਾਗਰਿਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਉਸ ਸਮੇਂ ਉਪਲਬਧ ਜਾਣਕਾਰੀ ਨਾਲ ਲੋੜੀਂਦਾ ਸਮਾਂ ਲੈਂਦੇ ਨੇ। ਦੋ ਹਜ਼ਾਰ ਚੌਵੀ ਦੀ C S I C report ਕਹਿੰਦੀ ਹੈ ਕਿ ਗਾਜ਼ਾ ਤੋਂ ਆਉਣ ਵਾਲੀਆਂ ਸਾਰੀਆਂ ਅਰਜ਼ੀਆਂ ਦੀ ਜਾਂਚ ਕਰਨ ਦੀ ਜ਼ਰੂਰਤ ਕਾਰਨ ਹਮਾਸ ਦੀ ਉੱਥੋਂ ਮੌਜੂਦਗੀ ਕਾਰਨ ਸਟਾਫ, ਸੇਵਾਵਾਂ ਅਤੇ ਸਰੋਤਾਂ ਦੀ ਜਾਂਚ ਦੀ ਮੰਗ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ। C S I C ਦਾ ਕਹਿਣਾ ਹੈ ਕਿ ਉਸਨੇ ਹਿਜ਼ਬੁੱਲਾ ਇਜ਼ਰਾਈਲ ਟਕਰਾਵ ਦੇ ਸੰਭਾਵੀ ਵਾਧੇ ਦੀ ਉਮੀਦ ਵਿੱਚ ਲੇਬਨਾਨ ਤੋਂ ਅਰਜ਼ੀਆਂ ਨੂੰ ਸਰਗਰਮੀ ਦੇ ਨਾਲ ਤਰਜੀਹ ਦਿੱਤੀ ਹੈ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀਰਵਾਰ ਨੂੰ ਮੈਟਿਸ ਨੇਤਾਵਾਂ ਨੂੰ ਰਾਸ਼ਟਰਪਤੀ ਡੋਨਲਡ ਟਰੰਪ ਦੇ ਅਧੀਨ ਸੰਯੁਕਤ ਰਾਜ ਅਮਰੀਕਾ ਦੇ ਨਾਲ ਵਧਦੇ ਅਸਥਿਰ ਵਪਾਰਕ ਸੰਬੰਧਾਂ ਦੇ ਜਵਾਬ ਦੇ ਵਿੱਚ ਅਰਥ ਵਿਵਸਥਾ ਨੂੰ ਬਦਲਣ ਦੇ ਵਿੱਚ ਮਦਦ ਕਰਨ ਦੇ ਲਈ ਕਿਹਾ ਹੈ। ਮੀਟਿੰਗ ਦੇ ਵਿੱਚ ਆਪਣੇ ਉਦਘਾਟਨੀ ਭਾਸ਼ਣ ਦੌਰਾਨ ਬੋਲਦੇ ਹੋਏ ਕਾਰਨੀ ਕਹਿੰਦੇ ਨੇ ਕਿ ਪ੍ਰੋਗਰਾਮ ਦੇ ਵਿੱਚ ਵਾਧਾ ਵੱਡੇ ਪ੍ਰੋਜੈਕਟਾਂ ਦੀ ਸਵਦੇਸ਼ੀ ਇਕੁਇਟੀ ਮਾਲਕੀ ਨੂੰ ਵਿੱਤ ਪ੍ਰਦਾਨ ਕਰੇਗਾ।
Uh, it's about enabling the creation of long-term prosperity for First Nations, Inuit, uh, and Métis through economic participation in the projects themselves and the development of those projects, but also through full equity ownership. And that last important point is one of the reasons why we are doubling the Indigenous Loan Guarantee Program. Uh, what this does is effectively finance Indigenous equity ownership of major projects. Uh, and we, in, in part, in that process of doubling the amount to ten billion dollars, um, we have dramatically widened the types of projects um, uh, that can be involved, everything from natural resources, energy, electricity generation, carbon captures, critical minerals, uh, port infrastructure, and, and well beyond. Um, and the other thing I know from uh, Mister Hodgson's, other, others know from uh, experience working on these types of major projects, is it's, it's a lot of work in the development. Uh, you need capacity, you need to uh, do assessments and, uh, and other work. And that takes money, that takes personnel. So we're dedicating forty million dollars uh, to fund, the, uh, to support uh, Métis and other Indigenous peoples' participation in this process. So from negotiation to project selection uh, and its development.
Ottawa ਦੇ ਵਿੱਚ ਇਕੱਠੇ ਹੋਏ ਓਨਟਾਰੀਓ, ਅਲਬਰਟਾ, ਸਸਕੈਚੁਅਨ ਅਤੇ ਐਨ ਡਬਲਯੂ ਜੀ ਦੇ ਮੈਟਿਸ ਨੇਤਾਵਾਂ ਨੂੰ ਕਾਰਨੀ ਨੇ ਕਿਹਾ ਕਿ ਸਾਡੇ ਕੋਲ ਪਰਿਵਰਤਨਸ਼ੀਲ ਪ੍ਰੋਜੈਕਟਾਂ ਤੇ ਇਕੱਠੇ ਕੰਮ ਕਰਨ ਦਾ ਮੌਕਾ ਹੈ, ਜੋ ਸਾਡੇ ਦੇਸ਼ ਦੇ ਆਰਥਿਕ ਚਾਲ ਨੂੰ ਸਾਰਿਆਂ ਦੇ ਫਾਇਦੇ ਦੇ ਲਈ ਬਦਲਣ ਦੇ ਵਿੱਚ ਮਦਦ ਕਰ ਸਕਦੇ ਨੇ। ਆਪਣੀ ਸ਼ੁਰੂਆਤੀ ਟਿੱਪਣੀ ਦੇ ਵਿੱਚ ਕਾਰਨੀ ਨੇ ਕਿਹਾ ਕਿ ਮੈਟਿਸ ਨੇ ਕੈਨੇਡਾ ਦੇ ਇਤਿਹਾਸ ਦੌਰਾਨ ਕੁਸ਼ਲ ਵਪਾਰੀਆਂ ਅਤੇ ਯਾਤਰੀਆਂ ਦੇ ਵਜੋਂ ਇੱਕ ਮਹੱਤਵਪੂਰਨ ਭੂਮਿਕਾ ਨਿਭਾਈ ਹੈ।
I say future of Canada and our nations because it's about how we can build in all senses, uh, particularly how we can build together, um, and how we can build an economy that moves from reliance um, to resilience, uh, from division to unity, from silos to uh, true partnership. Uh, you know, when we look back over our history, Métis have played a pivotal role um, as skilled traders, as voyageurs, and we're drawing on deep knowledge of uh, our land, our waterways, <clears throat> and the seasons, created the original trade networks, helped create the original trade networks uh, across this land. Um, and in some respects, our task today is, is part of a process of creating new uh, trade networks uh, And new forms of commerce uh, in Canada, both with full recognition this time, full recognition of Métis contributions and full Métis access to the opportunities and the prosperity uh, that this building will create.
ਸਰਕਾਰ ਦੇ ਵੱਡੇ ਪ੍ਰੋਜੈਕਟ ਕਾਨੂੰਨ ਉੱਤੇ ਚਰਚਾ ਕਰਨ ਦੇ ਲਈ ਬੁਲਾਈ ਗਈ ਸੀ, ਜੋ ਕੈਬਨਿਟ ਨੂੰ ਵਾਤਾਵਰਣ ਸੁਰੱਖਿਆ ਅਤੇ ਹੋਰ ਕਾਨੂੰਨਾਂ ਨੂੰ ਨਜ਼ਰਅੰਦਾਜ਼ ਕਰਕੇ ਵੱਡੇ ਉਦਯੋਗਿਕ ਪ੍ਰੋਜੈਕਟਾਂ ਦੇ ਲਈ ਸੰਘੀ ਪ੍ਰਵਾਨਗੀ ਨੂੰ ਜਲਦੀ ਦੇਣ ਦੀ ਆਗਿਆ ਦਿੰਦਾ ਹੈ, ਜੋ ਉਹ ਰਾਸ਼ਟਰੀ ਹਿੱਤ ਦੇ ਵਿੱਚ ਸਮਝਦਾ ਹੈ। ਕਾਰਨੀ ਦੇ ਨਾਲ ਉਹਨਾਂ ਦੇ ਕੁਝ ਮੰਤਰੀਆਂ ਨੇ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ, ਜਿਨ੍ਹਾਂ ਦੇ ਵਿੱਚ ਸਵਦੇਸ਼ੀ ਸੇਵਾਵਾਂ ਮੰਤਰੀ ਮੈਂਡੀ ਗੁਲ ਮੈਸਟੀ, ਕਰਾਊਨ ਸਵਦੇਸ਼ੀ ਸੰਬੰਧ ਮੰਤਰੀ ਰੇਬੇਕਾ ਅਲਟੀ ਅਤੇ ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲੇਬਲੈਂਕ ਸ਼ਾਮਲ ਸੀ। ਕੈਨੇਡਾ ਦੇ ਭਿਆਨਕ ਜੰਗਲੀ ਅੱਗਾਂ ਦਾ ਧੂੰਆਂ ਐਟਲਾਂਟਿਕ ਮਹਾਸਾਗਰ ਦੇ ਪਾਰ ਪੰਜ ਹਜ਼ਾਰ ਕਿਲੋਮੀਟਰ ਤੋਂ ਵੱਧ ਦਾ ਸਫ਼ਰ ਤੈਅ ਕਰ ਚੁੱਕਿਆ ਹੈ, ਜੋ ਯੂਰਪ ਦੇ ਕੁਝ ਹਿੱਸਿਆਂ ਅਤੇ ਸ਼ਹਿਰਾਂ ਨੂੰ ਧੁੰਦ ਅਤੇ ਕਾਲੇ ਕਾਰਬਨ ਦੇ ਨਾਲ ਢੱਕ ਚੁੱਕਿਆ ਹੈ। ਪਿਛਲੇ ਚੌਵੀ ਘੰਟਿਆਂ ਦੌਰਾਨ ਮਹਾਦੀਪ ਦੇ ਪੂਰਬੀ ਖੇਤਰਾਂ ਦੇ ਵਿੱਚ ਅਸਮਾਨ ਧੁੰਦਲਾ ਹੋਣ ਦੀ ਰਿਪੋਰਟ ਦਰਜ ਕੀਤੀ ਗਈ ਹੈ, ਜਿਸ ਦੇ ਨਾਲ ਜੰਗਲ ਦੀ ਅੱਗ ਦੇ ਨਿਕਾਸ ਦੇ ਦੂਰਗਾਮੀ ਪ੍ਰਭਾਵਾਂ ਬਾਰੇ ਚਿੰਤਾਵਾਂ ਪੈਦਾ ਹੋ ਗਈਆਂ ਨੇ। ਕੈਨੇਡਾ ਦੇ ਕੇਂਦਰੀ ਅਤੇ ਉੱਤਰੀ ਪ੍ਰਦੇਸ਼ਾਂ, ਖਾਸ ਕਰਕੇ ਮੈਨੀਟੋਬਾ, ਸਸਕੈਚੁਅਨ ਅਤੇ ਉੱਤਰ ਪੱਛਮੀ ਪ੍ਰਦੇਸ਼ਾਂ ਦੇ ਵਿੱਚ ਭਾਰੀ ਅੱਗ ਦੀਆਂ ਗਤੀਵਿਧੀਆਂ ਤੋਂ ਬਾਅਦ ਧੂੰਏਂ ਨੇ ਆਪਣਾ ਅੰਤਰ ਮਹਾਦੀਪੀ ਸਫ਼ਰ ਸ਼ੁਰੂ ਕਰ ਦਿੱਤਾ ਹੈ। ਪੰਜ ਅਤੇ ਅੱਠ ਅਗਸਤ ਦੇ ਵਿਚਕਾਰ ਸੈਟੇਲਾਈਟ ਮਾਡਲਾਂ ਨੇ ਪੁਸ਼ਟੀ ਕੀਤੀ ਹੈ ਕਿ ਧੂੰਏਂ ਦਾ ਗੁਬਾਰ ਪੱਛਮੀ ਯੂਰਪ ਦੇ ਵਿੱਚ ਪਹੁੰਚ ਚੁੱਕਿਆ ਸੀ। ਇਸ ਦੇ ਨਾਲ ਕੈਨੇਡਾ ਵਿੱਚ ਜੰਗਲ ਦੀ ਅੱਗ ਵਿੱਚ ਛੇ ਪੁਆਇੰਟ ਛੇ ਮਿਲੀਅਨ ਹੈਕਟੇਅਰ ਤੋਂ ਵੱਧ ਰਕਬਾ ਸੜ ਗਿਆ, ਜੋ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਸਮੇਂ ਤੱਕ ਸੜ ਚੁੱਕੇ ਖੇਤਰ ਦੇ ਨਾਲੋਂ ਇੱਕ ਸੌ ਚਾਲੀ ਪ੍ਰਤੀਸ਼ਤ ਵੱਧ ਹੈ। ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਜੈਟ ਸਟ੍ਰੀਮ ਅਤੇ ਨਿਰੰਤਰ ਉੱਚ ਦਬਾਅ ਪ੍ਰਣਾਲੀਆਂ ਨੇ ਧੂੰਏਂ ਨੂੰ ਐਟਲਾਂਟਿਕ ਦੇ ਪਾਰ ਲਗਭਗ ਨੌਂ ਹਜ਼ਾਰ ਮੀਟਰ ਦੀ ਉਚਾਈ ਉੱਤੇ ਲਿਜਾਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਯੂਕੇ ਦੇ ਮੌਸਮ ਵਿਭਾਗ ਨੇ ਇੱਕ ਸੋਸ਼ਲ ਮੀਡੀਆ ਅਪਡੇਟ ਦੇ ਵਿੱਚ ਧੁੰਦ ਨੂੰ ਸਵੀਕਾਰ ਕਰਦੇ ਹੋਏ ਕਿਹਾ ਕਿ ਅੱਜ ਇੱਕ ਧੁੰਦਲਾ ਅਸਮਾਨ ਦੇਖਿਆ। ਇਹ ਸਿਰਫ ਪੱਛਮ ਤੋਂ ਉੱਚੇ ਬੱਦਲ ਹੀ ਨਹੀਂ ਆ ਰਹੇ, ਕੈਨੇਡੀਅਨ ਜੰਗਲੀ ਅੱਗਾਂ ਦਾ ਧੂੰਆਂ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰ ਚੁੱਕੀਆਂ ਨੇ ਅਤੇ ਹੁਣ ਪੂਰੇ ਯੂਰਪ ਦੇ ਅਸਮਾਨ ਨੂੰ ਪ੍ਰਭਾਵਿਤ ਕਰ ਰਿਹਾ ਹੈ। ਇਹ ਇਸ ਗੱਲ ਦੀ ਇੱਕ ਸ਼ਾਨਦਾਰ ਯਾਦ ਦਿਵਾਉਂਦਾ ਹੈ ਕਿ ਸਾਡਾ ਵਾਯੂਮੰਡਲ ਕਿੰਨਾ ਆਪਸ ਦੇ ਵਿੱਚ ਜੁੜਿਆ ਹੋਇਆ ਹੈ। ਹਾਲਾਂਕਿ ਧੂੰਏਂ ਨੇ ਸੱਤਾ ਉੱਤੇ ਹਵਾ ਦੀ ਗੁਣਵੱਤਾ ਨੂੰ ਬੁਰੀ ਤਰ੍ਹਾਂ ਨਹੀਂ ਘਟਾਇਆ, ਪਰ ਇਸ ਨੇ ਕਈ ਯੂਰੋਪੀਅਨ ਸ਼ਹਿਰਾਂ ਦੇ ਵਿੱਚ ਦ੍ਰਿਸ਼ਟੀਗਤ ਤੌਰ ਉੱਤੇ ਨਾਟਕੀ ਪ੍ਰਭਾਵ ਪੈਦਾ ਕਰ ਦਿੱਤੇ ਨੇ। ਨਿਵਾਸੀਆਂ ਨੇ ਅਸਧਾਰਨ ਤੌਰ ਤੇ ਸਪਸ਼ਟ ਸੰਤਰੀ ਲਾਲ ਸੂਰਜ ਚੜ੍ਹਨ ਅਤੇ ਸੂਰਜ ਡੁੱਬਣ ਦੀ ਰਿਪੋਰਟ ਵੀ ਕੀਤੀ ਅਤੇ ਧੁੰਦ ਦੇ ਕਾਰਨ ਦ੍ਰਿਸ਼ਟੀ ਦੇ ਵਿੱਚ ਇੱਕ ਧਿਆਨ ਦੇਣ ਯੋਗ ਗਿਰਾਵਟ ਵੀ ਆਈ ਹੈ।
ਇਹ ਦੋ ਹਜ਼ਾਰ ਪੱਚੀ ਦੇ ਵਿੱਚ ਦੂਜੀ ਵੱਡੀ ਟਰਾਂਸ ਐਟਲਾਂਟਿਕ ਧੂਏ ਦੀ ਘਟਨਾ ਹੈ, ਜੋ ਕਿ ਜੂਨ ਦੇ ਅੱਧ ਦੇ ਵਿੱਚ ਇਸੇ ਤਰ੍ਹਾਂ ਦੀ ਘੁਸਪੈਠ ਤੋਂ ਬਾਅਦ ਵਾਪਰੀ ਸੀ। ਜੰਗਲ ਦੀ ਅੱਗ ਦੇ ਸੀਜ਼ਨ ਦੇ ਵਿੱਚ ਕੁਝ ਮਹੀਨੇ ਬਾਕੀ ਰਹਿਣ ਦੇ ਨਾਲ ਮਾਹਰ ਚੇਤਾਵਨੀ ਦਿੰਦੇ ਨੇ ਕਿ ਦੋ ਹਜ਼ਾਰ ਪੱਚੀ ਦੇ ਰਿਕਾਰਡ ਵਿੱਚ ਸਭ ਤੋਂ ਭਿਆਨਕ ਬਣ ਸਕਦਾ ਹੈ। ਨਾਸਾ ਤੇ ਕੋਪਰਨਿਕਸ ਐਟਮੋਸਫੀਅਰ ਮਾਨੀਟਰਿੰਗ ਸਰਵਿਸ ਦੇ ਡੇਟਾ ਧੂਏ ਉੱਤੇ ਨੇੜਿਓਂ ਨਜ਼ਰ ਰੱਖ ਰਹੇ ਨੇ, ਜਿਸ ਦੇ ਵਿੱਚ ਕਾਲੇ ਕਾਰਬਨ ਦਾ ਉੱਚੇ ਪੱਧਰ ਹੁੰਦਾ ਹੈ, ਜੋ ਕਿ ਇੱਕ ਸ਼ਕਤੀਸ਼ਾਲੀ ਜਲਵਾਯੂ ਗਰਮ ਕਰਨ ਵਾਲਾ ਪ੍ਰਦੂਸ਼ਕ ਹੈ, ਜਦੋਂ ਕਿ ਯੂਰਪ ਦੇ ਵਿੱਚ ਸਤਹ ਹਵਾ ਦੀ ਗੁਣਵੱਤਾ ਉੱਤੇ ਸਮੁੱਚਾ ਪ੍ਰਭਾਵ ਮੱਧਮ ਰਹਿੰਦਾ ਹੈ। ਅਧਿਕਾਰੀਆਂ ਨੇ ਕਮਜ਼ੋਰ ਸਮੂਹਾਂ, ਜਿਵੇਂ ਕਿ ਸਾਹ ਸੰਬੰਧੀ ਸਮੱਸਿਆਵਾਂ ਵਾਲੇ ਵਿਅਕਤੀਆਂ ਨੂੰ ਸਥਾਨਕ ਹਵਾ ਗੁਣਵੱਤਾ ਚੇਤਾਵਨੀਆਂ ਦੀ ਨਿਗਰਾਨੀ ਕਰਨ ਦੀ ਵੀ ਸਲਾਹ ਦਿੱਤੀ ਹੈ। ਜਿਵੇਂ-ਜਿਵੇਂ ਅੰਤਰ ਮਹਾਦੀਪੀ ਧੂਏ ਦੀਆਂ ਘਟਨਾਵਾਂ ਆਮ ਹੁੰਦੀਆਂ ਜਾ ਰਹੀਆਂ ਨੇ, ਮਾਹਰਾਂ ਦਾ ਕਹਿਣਾ ਹੈ ਕਿ ਇਹ ਵਾਯੂਮੰਡਲੀ ਸੰਪਰਕ ਵਿੱਚ ਇੱਕ ਨਵੇਂ ਯੁੱਗ ਨੂੰ ਦਰਸਾਉਂਦੀਆਂ ਨੇ, ਜਿੱਥੇ ਇੱਕ ਮਹਾਦੀਪ ਉੱਤੇ ਜੰਗਲੀ ਅੱਗਾਂ ਦੀ ਗਤੀਵਿਧੀਆਂ ਦੂਜੇ ਮਹਾਦੀਪ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਕੈਨੇਡਾ ਵਿੱਚ ਉੱਤਰੀ ਅਮਰੀਕਾ ਦੀ ਸਭ ਤੋਂ ਉੱਚੀ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਸਥਾਪਿਤ ਕੀਤੀ ਗਈ ਹੈ। ਇਸ ਦੇ ਨਾਲ ਪੂਰਾ ਸ਼ਹਿਰ ਜੈ ਸ਼੍ਰੀ ਰਾਮ ਦੇ ਜੈਕਾਰੇ ਦੀ ਗੂੰਜ ਦੇ ਨਾਲ ਗੂੰਜ ਰਿਹਾ ਹੈ। ਦਰਅਸਲ ਕੈਨੇਡਾ ਦੇ ਮਿਸੀਸਾਗਾ ਸ਼ਹਿਰ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੀ ਇੱਕ ਸੌ ਇਕਵੰਜਾ ਫੁੱਟ ਉੱਚੀ ਮੂਰਤੀ ਸਥਾਪਿਤ ਕੀਤੀ ਗਈ ਹੈ। ਇਹ ਉੱਤਰੀ ਅਮਰੀਕਾ ਦੇ ਵਿੱਚ ਸਭ ਤੋਂ ਉੱਚੀ ਰਾਮ ਮੂਰਤੀ ਹੈ। ਇਸ ਦੇ ਨਾਲ ਹਿੰਦੂ ਸ਼ਰਧਾਲੂਆਂ ਦੇ ਵਿੱਚ ਬਹੁਤ ਉਤਸ਼ਾਹ ਪੈਦਾ ਹੋ ਗਿਆ। ਭਗਵਾਨ ਰਾਮ ਦੀ ਸਭ ਤੋਂ ਉੱਚੀ ਮੂਰਤੀ ਦਾ ਸ਼ਾਨਦਾਰ ਉਦਘਾਟਨ ਐਤਵਾਰ ਨੂੰ ਮਿਸੀਸਾਗਾ ਸ਼ਹਿਰ ਦੇ ਵਿੱਚ ਹਜ਼ਾਰਾਂ ਸ਼ਰਧਾਲੂਆਂ ਦੀ ਮੌਜੂਦਗੀ ਵਿੱਚ ਹੋਇਆ। ਇਸ ਦੀ ਉਚਾਈ ਇਕਵੰਜਾ ਫੁੱਟ ਤੋਂ ਵੱਧ ਹੋ ਸਕਦੀ ਹੈ ਤੇ ਇਸ ਮੂਰਤੀ ਦੀ ਸਥਾਪਨਾ ਦੇ ਨਾਲ ਕੈਨੇਡਾ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ। ਇਹ ਮੂਰਤੀ ਓਨਟਾਰੀਓ ਦੇ ਹਿੰਦੂ ਵਿਰਾਸਤ ਕੇਂਦਰ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਇਹ ਮੂਰਤੀ ਉੱਤਰੀ ਅਮਰੀਕਾ ਦੇ ਵਿੱਚ ਹਿੰਦੂਆਂ ਦੀ ਧਾਰਮਿਕ ਅਤੇ ਸੱਭਿਆਚਾਰਕ ਪਛਾਣ ਦਾ ਇੱਕ ਨਵਾਂ ਪ੍ਰਤੀਕ ਬਣ ਗਈ ਹੈ। ਸ਼੍ਰੀ ਰਾਮ ਦੀ ਮੂਰਤੀ ਦੀ ਸਥਾਪਨਾ ਕੈਨੇਡਾ ਵਿੱਚ ਭਾਰਤੀ ਪ੍ਰਵਾਸੀ ਭਾਈਚਾਰੇ ਦੇ ਲਈ ਇੱਕ ਇਤਿਹਾਸਕ ਪਲ ਸੀ। ਇਸ ਮੂਰਤੀ ਦਾ ਉਦਘਾਟਨ ਐਤਵਾਰ ਨੂੰ ਓਨਟਾਰੀਓ ਦੇ ਮਿਸੀਸਾਗਾ ਦੇ ਵਿੱਚ ਹਿੰਦੂ ਵਿਰਾਸਤ ਕੇਂਦਰ ਦੇ ਵਿੱਚ ਕੀਤਾ ਗਿਆ। ਇਹ ਮੂਰਤੀ ਫਾਈਬਰ ਗਲਾਸ ਤੋਂ ਬਣੀ ਹੋਈ ਹੈ ਤੇ ਇਹ ਮੂਰਤੀ ਹੁਣ ਗ੍ਰੇਟਰ ਟੋਰਾਂਟੋ ਖੇਤਰ ਦੇ ਵਿੱਚ ਇੱਕ ਅਧਿਆਤਮਿਕ ਅਤੇ ਸੱਭਿਆਚਾਰਕ ਪ੍ਰਤੀਕ ਦੇ ਵਜੋਂ ਸਥਾਪਿਤ ਹੋ ਗਈ ਹੈ। ਦੱਸ ਦਈਏ, ਇਹ ਉਦਘਾਟਨ ਸਮਾਰੋਹ ਦੇ ਵਿੱਚ ਹਜ਼ਾਰਾਂ ਸ਼ਰਧਾਲੂਆਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦੇ ਵਿੱਚ ਕਈ ਪ੍ਰਮੁੱਖ ਸਿਆਸਤਦਾਨ ਵੀ ਸ਼ਾਮਲ ਸਨ। ਇਹਨਾਂ ਦੇ ਵਿੱਚ ਮਹਿਲਾ ਅਤੇ ਕੈਨੇਡਾ ਮੰਤਰੀ ਰਿਚੀ ਵਾਲਡੇਸ, ਖਜ਼ਾਨਾ ਬੋਰਡ ਦੇ ਪ੍ਰਧਾਨ ਸ਼ਫਕਤ ਅਲੀ, ਅੰਤਰਰਾਸ਼ਟਰੀ ਵਪਾਰ ਮੰਤਰੀ ਮਨਿੰਦਰ ਸਿੱਧੂ ਵੀ ਸ਼ਾਮਲ ਸਨ। ਹਾਊਸ ਆਫ ਕਾਮਨਸ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਵੀ ਮੌਜੂਦ ਸਨ। ਕੈਨੇਡਾ ਦੇ ਵਿੱਚ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਦੀ ਸਥਾਪਨਾ ਤੋਂ ਬਾਅਦ ਲੋਕਾਂ ਨੇ ਕੈਨੇਡਾ ਨੂੰ ਦੁਬਾਰਾ ਮਹਾਨ ਬਣਾਓ ਦਾ ਨਾਅਰਾ ਬੁਲੰਦ ਕੀਤਾ।
ਇਸ ਦੇ ਨਾਲ ਹੀ ਇੱਕ ਹੋਰ ਉਪਭੋਗਤਾ ਨੇ ਲਿਖਿਆ ਕਿ ਅਯੋਧਿਆ ਤੋਂ ਅੰਟਾਰੀਓ ਤੱਕ ਸ਼੍ਰੀ ਰਾਮ ਦਾ ਨਾਮ ਸਰਹੱਦਾਂ ਤੋਂ ਪਾਰ ਗੂੰਜ ਰਿਹਾ ਹੈ। ਇਹ ਸਿਰਫ ਇੱਕ ਮੂਰਤੀ ਨਹੀਂ ਹੈ, ਇਹ ਵਿਸ਼ਵਾਸ ਅਤੇ ਪਛਾਣ ਦਾ ਵੀ ਪ੍ਰਤੀਕ ਹੈ ਜੋ ਪੂਰੀ ਦੁਨੀਆ ਦੇ ਵਿੱਚ ਉੱਚਾ ਖੜ੍ਹਾ ਹੈ। ਇੱਕ ਹੋਰ ਉਪਭੋਗਤਾ ਨੇ ਲਿਖਿਆ ਕਿ ਟੋਰਾਂਟੋ, ਕੈਨੇਡਾ ਭਗਵਾਨ ਸ਼੍ਰੀ ਰਾਮ ਦੀ ਸਭ ਤੋਂ ਉੱਚੀ ਮੂਰਤੀ ਹੁਣ ਮਿਸੀਸਾਗਾ ਦੇ ਵਿੱਚ ਸਥਾਪਿਤ ਕੀਤੀ ਗਈ ਹੈ। ਇਹ ਵਿਸ਼ਵ ਵਿਆਪੀ ਹਿੰਦੂ ਭਾਈਚਾਰੇ ਦੇ ਲਈ ਇੱਕ ਮਾਣ ਵਾਲਾ ਪਲ ਹੈ। ਇੱਕ ਅਜਿਹੇ ਦੇਸ਼ ਦੇ ਵਿੱਚ ਜਿੱਥੇ ਹਿੰਦੂਆਂ ਨੂੰ ਕੱਟੜਪੰਥੀ ਵੱਖਵਾਦੀ ਤੱਤਾਂ ਤੋਂ ਵੱਧਦੀ ਦੁਸ਼ਮਣੀ ਦਾ ਸਾਹਮਣਾ ਕਰਨਾ ਪਿਆ ਹੈ, ਤਾਂ ਇਹ ਮੂਰਤੀ ਨਾ ਸਿਰਫ ਵਿਸ਼ਵਾਸ ਦਾ ਪ੍ਰਤੀਕ ਹੈ, ਸਗੋਂ ਧੀਰਜ, ਸ਼ਾਂਤੀ ਅਤੇ ਬਚਾਅ ਦਾ ਵੀ ਪ੍ਰਤੀਕ ਹੈ। ਸਨਾਤਨ ਧਰਮ ਉੱਚਾ ਖੜ੍ਹਾ ਹੈ। ਤੇ ਹੋਰਾਂ ਨੇ ਲਿਖਿਆ, ਆਓ ਕੈਨੇਡਾ ਨੂੰ ਦੁਬਾਰਾ ਮਹਾਨ ਬਣਾਈਏ ਤੇ ਸ਼ਾਨਦਾਰ ਸੁੰਦਰ ਬਣਾਈਏ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਆਪਣੇ ਕਾਰਜਕਾਲ ਦੇ ਦੋ ਸੌ ਦਿਨ ਪੂਰੇ ਹੋਣ ਤੇ ਦੁਨੀਆ ਭਰ ਦੇ ਦੇਸ਼ਾਂ ਉੱਤੇ ਟੈਰਿਫ ਵਧਾ ਕੇ ਇੱਕ ਵਾਰ ਫਿਰ ਹਮਲਾ ਕੀਤਾ ਹੈ। ਇਸ ਤੋਂ ਕੁਝ ਦਿਨ ਪਹਿਲਾਂ ਕੈਨੇਡਾ ਨੇ ਵੀ ਇਨ੍ਹਾਂ ਉੱਤੇ ਪੈਂਤੀ ਪ੍ਰਤੀਸ਼ਤ ਡਿਊਟੀ ਲਗਾਈ ਸੀ। ਟਰੰਪ ਨੇ ਡਿਊਟੀਆਂ ਲਾਗੂ ਹੋਣ ਤੋਂ ਤੁਰੰਤ ਬਾਅਦ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਕਿ ਅਰਬਾਂ ਡਾਲਰ ਟੈਰਿਫ ਦੇ ਵਿੱਚ ਹੁਣ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਆ ਰਹੇ ਨੇ। ਟਰੰਪ ਨੇ ਪਿਛਲੇ ਹਫ਼ਤੇ ਕੈਨੇਡਾ ਉੱਤੇ ਪੈਂਤੀ ਪ੍ਰਤੀਸ਼ਤ ਦਾ ਬੇਸਲਾਈਨ ਟੈਰਿਫ ਲਗਾ ਕੇ ਆਪਣੀ ਵਪਾਰ ਜੰਗ ਨੂੰ ਹੋਰ ਤੇਜ਼ ਕਰ ਦਿੱਤਾ ਸੀ, ਜੋ ਸਿਰਫ ਉਹਨਾਂ ਚੀਜ਼ਾਂ ਉੱਤੇ ਲਾਗੂ ਹੁੰਦਾ ਹੈ ਜੋ ਕੈਨੇਡਾ ਸੰਯੁਕਤ ਰਾਜ ਮੈਕਸੀਕੋ ਵਪਾਰ ਸਮਝੌਤੇ, ਜਿਸ ਨੂੰ ਸੀ ਯੂ ਐਸ ਐਮ ਏ ਵਜੋਂ ਜਾਣਿਆ ਜਾਂਦਾ ਹੈ। ਵੀਰਵਾਰ ਨੂੰ ਅੱਧੀ ਰਾਤ ਤੋਂ ਠੀਕ ਬਾਅਦ ਸੱਠ ਤੋਂ ਵੱਧ ਹੋਰ ਦੇਸ਼ਾਂ ਅਤੇ ਯੂਰਪੀਅਨ ਯੂਨੀਅਨ ਦੇ ਸਮਾਨ ਉੱਤੇ ਅਮਰੀਕਾ ਵੱਲੋਂ ਟੈਰਿਫ ਵਧਾ ਦਿੱਤਾ ਗਿਆ। ਬ੍ਰਾਜ਼ੀਲ ਉੱਤੇ ਡਿਊਟੀਆਂ ਦਸ ਪ੍ਰਤੀਸ਼ਤ ਤੋਂ ਲੈ ਕੇ ਪੰਜਾਹ ਪ੍ਰਤੀਸ਼ਤ ਤੱਕ ਨੇ। ਯੂਰਪੀ ਸੰਘ, ਜਾਪਾਨ ਅਤੇ ਦੱਖਣੀ ਕੋਰੀਆ, ਜਿਨ੍ਹਾਂ ਨੇ ਟਰੰਪ ਪ੍ਰਸ਼ਾਸਨ ਦੇ ਨਾਲ ਸਮਝੌਤੇ ਦੇ ਢਾਂਚੇ ਦੀ ਵਿਚੋਲਗੀ ਕੀਤੀ ਸੀ, ਉਹਨਾਂ ਨੇ ਟੈਰਿਫ ਪੰਦਰਾਂ ਪ੍ਰਤੀਸ਼ਤ ਤੱਕ ਵਧਾ ਦਿੱਤਾ ਹੈ। ਬੰਗਲਾਦੇਸ਼ ਅਤੇ ਵੀਅਤਨਾਮ ਉੱਤੇ ਵੀਹ ਪ੍ਰਤੀਸ਼ਤ ਡਿਊਟੀਆਂ ਲਗਾਈਆਂ ਗਈਆਂ ਨੇ। ਸਵਿਟਜ਼ਰਲੈਂਡ ਨੇ ਆਪਣੇ ਟੈਰਿਫ ਨੂੰ ਉਨਤਾਲੀ ਪ੍ਰਤੀਸ਼ਤ ਤੱਕ ਵਧਾ ਦਿੱਤਾ ਹੈ। ਟਰੰਪ ਦੇ ਸਟੀਲ, ਐਲੂਮੀਨੀਅਮ, ਤਾਂਬਾ ਅਤੇ ਆਟੋਮੋਬਾਈਲਜ਼ ਉੱਤੇ ਵੱਖਰੇ ਟੈਰਿਫਾਂ ਦੇ ਨਾਲ ਵੀ ਦੇਸ਼ਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ। ਟਰੰਪ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਕੀਤਾ ਹੈ ਕਿ ਅਮਰੀਕਾ ਵਿੱਚ ਟੈਰਿਫ ਅਜਿਹੇ ਪੱਧਰ ਤੇ ਵਹਿ ਰਹੇ ਨੇ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਦਰਅਸਲ ਅਮਰੀਕੀ ਟੈਰਿਫ ਹੁਣ ਉਸ ਪੱਧਰ ਤੇ ਨੇ ਜੋ ਲਗਾਤਾਰ ਇੱਕ ਸਦੀ ਦੇ ਵਿੱਚ ਅਮਰੀਕਾ ਵਿੱਚ ਨਹੀਂ ਦੇਖਿਆ ਗਿਆ। ਯੇਲ ਵਿਖੇ ਬਜਟ ਲੈਬ, ਇੱਕ ਗੈਰ ਪੱਖਪਾਤੀ ਨਿੱਜੀ ਖੋਜ ਕੇਂਦਰ, ਨੇ ਕਿਹਾ ਕਿ ਅਮਰੀਕਾ ਆਯਾਤ ਕੀਤੇ ਉਤਪਾਦਾਂ ਉੱਤੇ ਔਸਤਨ ਅਠਾਰਾਂ ਪੁਆਇੰਟ ਤਿੰਨ ਪ੍ਰਤੀਸ਼ਤ ਟੈਕਸ ਦੇਖਣਗੇ, ਜੋ ਕਿ ਉੱਨੀ ਸੌ ਚੌਂਤੀ ਤੋਂ ਬਾਅਦ ਸਭ ਤੋਂ ਵੱਧ ਦਰ ਹੈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਬੁੱਧਵਾਰ ਨੂੰ ਮੀਡੀਆ ਨੂੰ ਦੱਸਿਆ ਕਿ ਕੈਨੇਡਾ ਉੱਤੇ ਟੈਰਿਫ ਅਮਰੀਕੀ ਲੋਕਾਂ ਉੱਤੇ ਟੈਕਸ ਹੈ। ਇਸ ਦੇ ਨਾਲ ਅਮਰੀਕੀ ਲੋਕਾਂ ਨੂੰ ਨੁਕਸਾਨ ਹੋ ਰਿਹਾ ਹੈ ਤੇ ਫੋਰਡ ਨੇ ਕਿਹਾ ਕਿ ਕੈਨੇਡਾ ਅਤੇ ਹੋਰ ਦੇਸ਼ ਸਾਡੇ ਵਪਾਰ ਦੇ ਵਿੱਚ ਵਿਭਿੰਨਤਾ ਲਿਆ ਰਹੇ ਨੇ। ਸੰਕੇਤ ਉੱਭਰ ਰਹੇ ਨੇ ਕਿ ਟਰੰਪ ਦੇ ਟੈਰਿਫ ਅਮਰੀਕੀ ਅਰਥ ਵਿਵਸਥਾ ਨੂੰ ਹੇਠਾਂ ਖਿੱਚਣ ਲੱਗ ਪਏ ਨੇ। ਪਿਛਲੇ ਹਫ਼ਤੇ ਇੱਕ ਨਿਰਾਸ਼ਾਜਨਕ ਨੌਕਰੀ ਰਿਪੋਰਟ ਦੇ ਜਾਰੀ ਹੋਣ ਤੋਂ ਬਾਅਦ ਟਰੰਪ ਨੇ ਮਾਨਸਿਕ ਅੰਕੜੇ ਤਿਆਰ ਕਰਨ ਵਾਲੀ ਏਜੰਸੀ ਦੇ ਮੁਖੀ ਨੂੰ ਵੀ ਬਰਖਾਸਤ ਕਰ ਦਿੱਤਾ।
ਅਮਰੀਕੀ ਵਣਜ ਵਿਭਾਗ ਨੇ ਕਿਹਾ ਕਿ ਜੂਨ ਦੇ ਵਿੱਚ ਮੁਦਰਾ ਸਫੀਤੀ ਥੋੜ੍ਹੀ ਜਿਹੀ ਉੱਪਰ ਦੇ ਵੱਲ ਵਧ ਰਹੀ ਹੈ। ਟਰੰਪ ਦੇ ਵਿਸ਼ਵ ਵਪਾਰ ਨੂੰ ਮੁੜ ਸੁਰਜੀਤ ਕਰਨ ਦੇ ਚੱਲ ਰਹੀ ਯਤਨਾਂ ਦੇ ਸਾਹਮਣੇ ਸਭ ਤੋਂ ਵੱਡੀ ਰੁਕਾਵਟ ਅਦਾਲਤ ਹੋ ਸਕਦੀਆਂ ਨੇ। ਪਿਛਲੇ ਹਫ਼ਤੇ ਟਰੰਪ ਵੱਲੋਂ ਅਖੌਤੀ ਲਿਬਰੇਸ਼ਨ ਡੇ ਡਿਊਟੀਆਂ ਅਤੇ ਫੈਂਟਨਿਲ ਸੰਬੰਧਿਤ ਟੈਰਿਫਾਂ ਦੇ ਲਈ ਰਾਸ਼ਟਰੀ ਸੁਰੱਖਿਆ ਕਾਨੂੰਨ ਦੀ ਵਰਤੋਂ ਨੂੰ ਫੈਡਰਲ ਸਰਕਟ ਦੇ ਲਈ ਅਮਰੀਕੀ ਅਪੀਲ ਅਦਾਲਤ ਵਿੱਚ ਸੰਘੀ ਅਪੀਲੀ ਜੱਜਾਂ ਵੱਲੋਂ ਸਖਤ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਜੱਜਾਂ ਨੇ ਟਰੰਪ ਪ੍ਰਸ਼ਾਸਨ ਦੇ ਵਕੀਲ ਤੋਂ ਉੱਨੀ ਸੌ ਸਤੱਤਰ ਦੇ ਅੰਤਰਰਾਸ਼ਟਰੀ ਆਰਥਿਕ ਐਮਰਜੈਂਸੀ ਸ਼ਕਤੀ ਐਕਟ ਦੀ ਵਰਤੋਂ ਡਿਊਟੀ ਲਗਾਉਣ ਦੇ ਲਈ ਕਰਨ ਬਾਰੇ ਪੁੱਛਿਆ। ਹਾਲਾਂਕਿ ਕਾਨੂੰਨ ਦੇ ਵਿੱਚ ਟੈਰਿਫ ਸ਼ਬਦ ਕਿਤੇ ਵੀ ਨਹੀਂ ਮਿਲਦਾ। ਪਿਛਲੇ ਹਫ਼ਤੇ ਬੈਂਚ ਦੇ ਵੱਲੋਂ ਕੋਈ ਫੈਸਲਾ ਨਹੀਂ ਦਿੱਤਾ ਗਿਆ ਸੀ, ਪਰ ਲੰਬਿਤ ਫੈਸਲਾ ਸਪਸ਼ਟ ਤੌਰ ਤੇ ਰਾਸ਼ਟਰਪਤੀ ਉੱਤੇ ਉਹਨਾਂ ਦੇ ਗਲੋਬਲ ਟੈਰਿਫ ਲਾਗੂ ਹੋਣ ਤੋਂ ਠੀਕ ਪਹਿਲਾਂ ਭਾਰ ਪੈ ਰਿਹਾ ਸੀ। ਟਰੰਪ ਨੇ ਅੱਧੀ ਰਾਤ ਤੋਂ ਠੀਕ ਪਹਿਲਾਂ ਸੋਸ਼ਲ ਮੀਡੀਆ ਉੱਤੇ ਪੋਸਟ ਕੀਤਾ ਹੈ ਕਿ ਅਮਰੀਕਾ ਦੀ ਮਹਾਨਤਾ ਨੂੰ ਸਿਰਫ ਇੱਕ ਹੀ ਚੀਜ਼ ਰੋਕ ਸਕਦੀ ਹੈ, ਜੋ ਕਿ ਕੱਟੜਪੰਥੀ ਪੱਖੀ ਅਦਾਲਤ ਹੋਵੇਗੀ, ਜੋ ਸਾਡੇ ਦੇਸ਼ ਨੂੰ ਅਸਫਲ ਹੁੰਦਾ ਦੇਖਣਾ ਚਾਹੁੰਦੀ ਹੈ।